ਹਾਂਜੀ ਦੋਸਤੋ, ਇੱਕ ਨੀਲੀ ਰਾਵੀ ਦੂਜੇ ਸੂਏ ਸੂਣ ਵਾਲੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਥਣਾਂ ਦੀ ਮਿੱਤਰੋ ਪੂਰੀ ਸਾਫ ਆ, ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ ਤੇ ਮਾਰਕਾ ਮਿੱਤਰੋ ਫੁੱਲ ਹੈ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਪਿੰਡ ਬਾਈ ਦਾ ਹੈਗਾ ਸੈਦੋ ਤੇ ਪ੍ਰਗਟ ਸਿੰਘ ਦੇ ਆਪਾਂ ਘਰੋਂ ਮਿੱਤਰੋ ਇਹ ਵੀਡੀਓ ਬਣਾ ਰਹੇ ਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਫੇਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੁਸੀਂ ਪਹਿਲਾਂ ਇਹਦਾ ਮਾਰਕਾ ਦੇਖ ਸਕਦੇ ਹੋ, ਫੁੱਲ ਬਟਾ ਫੁੱਲ ਆ, ਸਿੰਗ ਭਾਵੇਂ ਮਿੱਤਰੋ ਜ਼ਰੂਰ ਥੋੜਾ ਜਿਹਾ ਖੁੱਲਾ। ਤੇ ਆਹ ਮਿੱਤਰੋ ਇਹਦੇ ਪਹਿਲੇ ਸਾਲ ਦੀ ਸੂਏ ਦੀ ਕੱਟੀ ਹੈ ਤੇ ਇਹ ਵੀ ਕਿਹੜੇ ਬੁੱਲ ਦੀ ਆ, ਇਹ ਵੈਸੇ ਵੇਚਣੀ ਤਾਂ ਨਹੀਂ ਪਰ ਆਪਾਂ ਦਿਖਾਉਣਾ ਵੀ ਬੱਚੇ ਮਿੱਤਰੋ ਬਹੁਤ ਸੋਹਣਾ ਕਰ ਦਿੱਤਾ ਨੇ, ਸਿੰਗ ਬਹੁਤ ਸੋਹਣਾ ਬਣਾਊਗੀ, ਭਾਵੇਂ ਆਪ ਇਹਦਾ ਮਿੱਤਰੋ ਸਿੰਗ ਜ਼ਰੂਰ ਖੁੱਲ੍ਹਾ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ ਪ੍ਰਗਟ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿੱਧਾ? ਕਾਫੀ ਸਮੇਂ ਤੋਂ ਜੁੜੇ ਹੋਏ ਹੋ?
ਹਾਂਜੀ, ਬਹੁਤ ਟਾਈਮ ਹੋ ਗਿਆ ਜੀ, ਤੁਹਾਡੀਆਂ ਵੀਡੀਓਆਂ ਬਹੁਤ ਦੇਖਦੇ ਆ ਜੀ।
ਠੀਕ ਹੈ, ਕੁੱਲ ਮਿਲਾ ਕੇ ਠੀਕ ਹੁੰਦਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਹੁੰਦੇ ਆ ਸੌਦੇ ਵੀ ਵਧੀਆ ਹੁੰਦੇ ਆ, ਪਸ਼ੂ ਵੀ ਵਧੀਆ ਹੁੰਦੇ ਆ ਜੀ।
ਠੀਕ ਹੈ, ਓਕੇ।
ਜਿੰਨਾ ਹੁੰਦਾ ਤੁਸੀਂ ਉਨਾ ਹੀ ਦੱਸਦੇ ਆ ਜੀ, ਸਹੀ ਸਹੀ ਹੁੰਦਾ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਨੀਲੀ ਰਾਵੀ ਦੀ ਹਨਾ, ਘਰ ਦੀ ਆ ਇਹ?
ਹਾਂਜੀ, ਇਹ ਆਪਾਂ ਝੋਟੀ ਲਈ ਸੀ ਜੀ ਕਿਸੇ ਤੋਂ ਅਫਸਰ ਰਹੀ ਨਹੀਂ ਸੀ।
ਠੀਕ ਹੈ।
ਹਾਂਜੀ, ਇੱਥੇ ਆਪਣਾ ਯਾਰ ਮਿੱਤਰ ਆ ਮੁੰਡਾ, ਉਹ ਤੋਂ ਲਈ ਸੀ ਇਹ ਇਹ ਆ।
ਹਾਂ, ਇਹ ਪਹਿਲਾਂ ਇਹ ਦੂਜੇ ਸੂਏ ਸੂਣਾ ਇਹਨੇ।
ਹਾਂ ਹਾਂ, ਦੂਜੇ ਸੂਏ ਸੂਣਾ।
ਕਿੰਨੇ ਕੁ ਦਿਨ ਜਿਹੜੇ ਪਏ ਆ?
ਇਹਦੇ ਪੰਜ ਫਰਵਰੀ ਨੂੰ ਦਿਨ ਪੂਰੇ ਆ ਜੀ।
ਪੰਜ ਫਰਵਰੀ ਨੂੰ।
ਹਾਂ, ਪੰਜ ਸੱਤ ਦਿਨ ਉੱਤੇ ਵੀ ਲੈ ਜੂ, ਪਿਛਲੀ ਵਾਰ ਇਹ ਪਹਿਲੇ ਸੂਏ ਦਸ ਦਿਨ ਉੱਤੇ ਲੈ ਗਈ ਸੀ।
ਆ ਕਿੰਨਾ ਕੁ ਜਿਹੜਾ ਦੁੱਧ ਦਿੱਤਾ ਇਹਨੇ?
ਇਹਨੇ ਜੀ ਦਸ ਕੁ ਕਿਲੋ ਦਿੱਤਾ, ਆਪਾਂ ਬਾਹਲਾ ਨਹੀਂ ਕਹਿੰਦੇ ਵੀ ਦਸ ਕੁ ਕਿਲੋ ਹੈਗਾ।
ਮੰਨ ਲਾ ਵੀ ਗਿਆਰਾਂ ਬਾਰਾਂ ਕਰ ਸਕਦੀ ਹੈ ਇੱਕ ਵਾਰ।
ਹਾਂ ਹਾਂਜੀ ਹਾਂਜੀ, ਐਤਕੀ ਗਿਆਰਾਂ ਬਾਰਾਂ ਜ਼ਰੂਰ ਕਰ ਸਕਦੀ ਹੈ ਜੀ।
ਓਕੇ।
ਜੀ
ਤੇ ਆਹ ਕਿਹੜੇ ਸਿਮਣ ਦੀ ਹੈ?
ਇਹ ਜੀ ਆਪਣੇ ਏ ਬੀ ਐਸ ਦੇ ਬਾਦਲ ਬੁੱਲ ਦੀ ਹੈ, ਬਾਦਲ ਬੁੱਲ ਦੀ ਕੱਟੀ ਹੈ ਜੀ।
ਬਾਦਲ ਬੁੱਲ ਦੀ। ਠੀਕ ਆ, ਬਹੁਤ ਸੋਹਣਾ ਹਨਾ।
ਹਾਂਜੀ,
ਹਾਂ, ਸਿੰਗ ਸੁੰਗ ਬਹੁਤ ਸੋਹਣਾ ਬਣਾਇਆ ਹਨਾ। ਐਤਕੀ ਕਿਹੜਾ ਲੱਗਿਆ ਵਾ ਕੁਛ ਪਤਾ?
ਸਿੰਘ ਵਧੀਆ ਜੀ। ਐਤਕੀ ਨਹੀਂ ਜੀ, ਐਤਕੀ ਸੀਮਨ ਤਾਂ ਉਹ ਨੀਲੀ ਰਾਵੀ ਦਾ ਲੱਗਿਆ ਤੇ ਪਰ ਉਹ ਪਤਾ ਨਹੀਂ ਡਾਕਟਰ ਨੂੰ ਐਤਕੀ ਅਸੀਂ ਥੋੜ੍ਹਾ ਜਿਹਾ ਅੱਡ ਹੋਣ ਦੇ ਕਾਰਨ ਇੱਧਰ ਆਪਣਾ ਦੂਜੇ ਘਰ ਵਾਲੇ ਉੱਧਰ ਰਹਿ ਗਏ ਪਏ ਤੇ ਸਾਫ਼ ਸਫਾਈ 'ਚ ਪਤਾ ਨਹੀਂ ਲੱਗਿਆ ਕਿੱਥੇ ਸਿੱਟ ਤੇ।
ਹਾਂ, ਠੀਕ ਹੈ, ਓਕੇ ਚਲੋ।
ਹਾਂਜੀ,
ਤੇ ਰੇਟ ਕੀ ਕਰਤਾ ਫੇਰ ਹੀ ਤੋਰਦੇ ਆ ਜੀ।
ਰੇਟ ਇਹਦਾ ਆਪਾਂ ਜੀ ਇੱਕ ਲੱਖ ਸਤਾਈ ਹਜ਼ਾਰ ਆ ਜੀ।
ਸਤਾਈ।
ਹਾਂ,
ਓਕੇ, ਤੋਰੋ ਜੀ ਇੱਕ ਵਾਰੀ। ਇੱਕ ਸਤਾਈ ਮਿੱਤਰੋ ਰੇਟ ਆ। ਪਹਿਲਾਂ ਆਪਾਂ ਤੁਹਾਨੂੰ ਤੁਰਦੀ ਦਿਖਾਉਣੇ ਆ, ਥੋੜਾ ਕੈਮਰੇ ਤੋਂ ਜ਼ਰੂਰ ਡਰਦੀ ਆ, ਕੱਦ ਕਾ ਠੀਕ ਆ, ਕੋਈ ਛੋਟਾ ਨਹੀਂ। ਤੇ ਸਿੰਗ ਭਾਵੇਂ ਮਿੱਤਰੋ ਜ਼ਰੂਰ ਖੁੱਲ੍ਹਾ, ਬੱਚੇ ਫਿਰ ਆਪਾਂ ਕਹਿੰਦੇ ਵੀ ਜੇ ਬੱਚਾ ਸਿਮਣ ਤੇ ਗਿਆ ਤਾਂ ਮਿੱਤਰੋ ਬਹੁਤ ਸੋਹਣਾ ਬੱਚਾ ਦੇਊਗੀ। ਤੇ ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ। ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਪਿੰਡ ਬਾਈ ਦਾ ਹੈਗਾ ਸੈਦੋ, ਤਹਿਸੀਲ ਹੈਗਾ ਜੀ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਤੇ ਆਪਣਾ ਘਰ ਪਿੰਡ ਦੇ ਕਿੱਥੇ ਜੇ ਆ?
ਆਪਣੇ ਆਹ ਧਰਮਸ਼ਾਲਾ ਜੀ ਬਾਹਰ ਚ ਨਵੀਂ ਕੋਰਾ ਪੱਤੀ ਧਰਮਸ਼ਾਲਾ।
ਕੋਰਾ ਪੱਤੀ ਧਰਮਸ਼ਾਲਾ।
ਹਾਂਜੀ, ਕੋਰਾ ਪੱਤੀ ਧਰਮ।
ਠੀਕ ਹੈ, ਜਦੋਂ ਸਲਾਬਤਪੁਰੇ ਕੰਨੋਂ ਆਉਣੇ ਆਪਾਂ ਹਨਾ, ਪਿੰਡ ਦੇ ਵਿੱਚ ਜਿਹੜੀ ਪਹਿਲੀ ਵੜਦੀ ਹੈ ਗਲੀ।
ਹਾਂਜੀ ਭਾਈ, ਹਾਂਜੀ ਹਾਂਜੀ, ਪਹਿਲੀ ਗਲੀ B S N L exchange ਦਾ ਕੋਲੋਂ ਮੁੜਦੀ ਹੈ ਜੀ ਗਲੀ।
ਓਕੇ ਓਕੇ ਓਕੇ।
ਹਾਂਜੀ
ਰੇਟ ਬਾਈ ਨੇ ਇੱਕ ਸਤਾਈ ਕੀਤਾ, ਇੱਕ ਸਤਾਈ ਦੇ ਵਿੱਚੋਂ ਮਾਣ ਤਾਣ ਹੋ ਜੂ। ਥੋੜਾ ਜਿਹਾ ਕੈਮਰੇ ਤੋਂ ਪਸ਼ੂ ਜ਼ਰੂਰ ਡਰਦੇ ਨੇ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂਜੀ, ਫੋਨ ਨੰਬਰ ਹੈਗਾ ਨੱਬੇ ਚਾਰ ਗਿਆਰਾਂ ਜੀ ਚੁਹੱਤਰ ਦੋ ਜ਼ੀਰੋ ਪੰਜ ਜੀ।
ਨੱਬੇ ਚਾਰ ਗਿਆਰਾਂ, ਹਾਂਜੀ, ਚੁਹੱਤਰ ਡਬਲ ਜ਼ੀਰੋ ਪੰਜ।
ਹਾਂਜੀ,
ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।
ਆ ਵੀ ਦਿਖਾ ਦਿਓ ਬਰੀਡਰ, ਦਿਖਾਈਏ ਮਾੜਾ ਜਿਹਾ ਵਿੱਚ।
ਹਾਂਜੀ। ਤੇ ਇੱਕ ਬਾਈ ਕੋਲੇ ਬੱਕਰਾ ਵਿਕਾਊ ਆ, ਹਨਾ? ਠੀਕ ਹੈ, ਨੌ ਮਹੀਨੇ ਉਮਰ ਹੈ।
ਨੌ ਮਹੀਨੇ ਉਮਰ ਹੈ ਜੀ।
ਛੱਡਣ ਲੱਗ ਗਏ ਬੱਕਰੀਆਂ ਤੇ?
ਨਹੀਂ ਜੀ, ਹਜੇ ਖੀਰੇ ਹੀ ਆ ਜੀ, ਹਜੇ ਨਹੀਂ ਛੱਡਿਆ, ਇਹ ਤਾਂ ਬੱਚਾ ਹੀ ਆ ਜੀ।
ਠੀਕ ਹੈ, ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਕੰਨ ਕੁੰਨ ਬਹੁਤ ਵੱਡੇ ਆ, ਹਨਾ?
ਹਾਂਜੀ, ਕੰਨ ਬਹੁਤ ਲੰਮੇ ਆ ਜੀ, ਚਿੱਟੀਆਂ ਅੱਖਾਂ ਦਾ ਜੀ, ਨੱਕ ਨਕੌੜੇ ਦਾ ਵਧੀਆ ਜੀ।
ਹਾਂ, ਚਿੱਟੀਆਂ ਅੱਖਾਂ। ਹਾਂ, ਤੇ ਸੋ ਬਾਈ ਦੇ ਨਾਲ ਕਰ ਸਕਦੇ ਹੋ ਮਿੱਤਰੋ ਸੰਪਰਕ। ਫਿਰ ਆਪਾਂ ਕਹਿੰਦੇ ਆ ਦੋਨੇ ਹੀ ਚੀਜ਼ਾਂ ਵਿਕਾਊ ਨੇ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਦੇ ਨੇ।